ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਦ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਦੇ ਚਰਨਾਂ ਕਮਲਾਂ 'ਚ ਨਮਸਕਾਰ ਕਰਿਆ ਕਰਦੇ ਆ ਖਾਲਸਾ ਜੀ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਲੱਖਾਂ ਹੀ ਸੰਗਤਾਂ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਦੀਆਂ ਨੇ। ਖਾਲਸਾ ਜੀ, ਹਰ ਐਤਵਾਰ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਲੱਖਾਂ ਹੀ ਸੰਗਤਾਂ ਦਾ ਇਕੱਠ ਹੁੰਦਾ ਏ, ਪੈਰ ਰੱਖਣ ਨੂੰ ਵੀ ਜਗ੍ਹਾ ਨਹੀਂ ਮਿਲਦੀ। ਇੰਨੀਆਂ ਸੰਗਤਾਂ ਹਾਜ਼ਰੀ ਭਰਦੀਆਂ ਨੇ ਚੁਪਹਿਰਾ ਸਾਹਿਬ ਦੀ। ਤੇ ਸੋਚਣ ਵਾਲੀ ਗੱਲ ਤਾਂ ਇਹ ਆ ਖਾਲਸਾ ਜੀ ਕਿ ਜੇ ਕਿਸੇ ਭੈਣ ਭਰਾ ਦੀ ਸੰਗਤਾਂ ਦੀ ਅਰਦਾਸ ਬੇਨਤੀ ਪੂਰੀ ਹੁੰਦੀ ਏ, ਤਾਈਓ ਤਾਂ ਉੱਥੇ ਇੰਨਾ ਲੱਖਾਂ ਦਾ ਇਕੱਠ ਹੁੰਦਾ ਸੰਗਤਾਂ ਦਾ, ਕਿਉਂਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਸੱਚੇ ਮਨ ਤੇ ਸ਼ਰਧਾ ਭਾਵਨਾ ਦੇ ਨਾਲ ਕੀਤੀ ਗਈ ਅਰਦਾਸ ਦੇ ਨਾਲ ਖਾਲਸਾ ਜੀ ਉਹ ਰੋਗ ਵੀ ਠੀਕ ਹੋ ਜਾਂਦੇ ਨੇ ਜਿਨ੍ਹਾਂ ਤੋਂ ਆਪਾਂ ਨੂੰ ਡਾਕਟਰਾਂ ਤੋਂ ਵੀ ਜਵਾਬ ਮਿਲ ਜਾਂਦਾ ਏ। ਜਦੋਂ ਫਿਰ ਤੋਂ ਆਪਾਂ ਡਾਕਟਰ ਦੇ ਕੋਲ ਜਾਂਦੇ ਹਾਂ ਤੇ ਡਾਕਟਰ ਵੀ ਖੁਦ ਇਸ ਚੀਜ਼ ਤੋਂ ਹੈਰਾਨ ਰਹਿ ਜਾਂਦੇ ਨੇ। ਉਹ ਵੀ ਆਪਾਂ ਨੂੰ ਇਹੀ ਪੁੱਛਦੇ ਆ ਕਿ ਤੁਸੀਂ ਕਿਸ ਡਾਕਟਰ ਤੋਂ ਦਵਾਈ ਲੈ ਕੇ ਆਏ ਹੋ, ਵੀ ਇਹ ਤੁਹਾਡਾ ਰੋਗ ਤਾਂ ਠੀਕ ਹੋ ਹੀ ਨਹੀਂ ਸੀ ਸਕਦਾ। ਇਸੇ ਕਰਕੇ ਖਾਲਸਾ ਜੀ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਸ਼ਹੀਦਾਂ ਸਿੰਘਾਂ ਦੀ ਇੰਨੀ ਕਿਰਪਾ ਏ, ਉਹ ਵੀ ਕਾਰਜ ਸਫਲ ਹੋ ਜਾਂਦੇ ਨੇ ਜਿਨ੍ਹਾਂ ਨੂੰ ਹੋਣ ਦੀ ਉਮੀਦ ਵੀ ਨਾ ਹੋਵੇ। ਅੱਜ ਦੇ ਸਮੇਂ ਦੇ ਵਿੱਚ ਖਾਲਸਾ ਜੀ, ਜੋ ਸਭ ਤੋਂ ਵੱਡੀ ਲੋੜ ਹੈ ਆਪਾਂ ਨੂੰ, ਉਹ ਗੁਰਬਾਣੀ ਨਾਲ ਜੁੜਨ ਦੀ ਏ, ਗੁਰੂ ਵਾਲੇ ਬਣਨ ਦੀ ਏ। ਜਿੰਨਾ ਟਾਈਮ ਆਪਾਂ ਆਪਣੇ ਮਨ ਨੂੰ ਇੱਕ ਸਾਈਡ ਤੇ ਨਹੀਂ ਲਗਾਉਂਦੇ, ਗੁਰਬਾਣੀ ਦੇ ਨਾਲ ਨਹੀਂ ਜੁੜਦੇ, ਗੁਰੂ ਵਾਲੇ ਨਹੀਂ ਬਣਦੇ, ਓਨਾ ਟਾਈਮ ਆਪਣੇ ਤੇ ਗੁਰੂ ਮਹਾਰਾਜ ਦੀ ਕਿਰਪਾ ਨਹੀਂ ਹੁੰਦੀ। ਸੋ ਖਾਲਸਾ ਜੀ, ਇਸੇ ਗੱਲ ਨੂੰ ਲੈ ਕੇ ਅੱਜ ਤੁਹਾਡੇ ਨਾਲ ਇੱਕ ਭੈਣ ਦੀ ਹੱਡਬੀਤੀ ਸਾਂਝੀ ਕਰਾਂਗੇ। ਹੱਡਬੀਤੀ ਸਾਂਝੀ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੀ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਜੋ ਵੀ ਹੱਡਬੀਤੀ ਤੁਹਾਡੇ ਨਾਲ ਅੱਜ ਦੀ ਸਾਂਝੀ ਕਰਨ ਲੱਗੇ ਆ, ਇਹ ਕੁਛ ਕੁ ਦਿਨ ਪਹਿਲਾਂ ਦੀ, ਲਗਭਗ ਭੈਣ ਦੱਸਦੇ ਆ ਕਿ 10-15 ਦਿਨ ਪਹਿਲਾਂ ਦੀ ਏ। ਕਈ ਸਾਲਾਂ ਤੋਂ ਭੈਣ ਨੇ ਦੱਸਿਆ ਕਿ ਸਾਡੇ ਤੇ ਇੰਨਾ ਦੁੱਖਾਂ ਦਾ ਪਹਾੜ ਟੁੱਟਿਆ ਸੀ, ਜਦੋਂ ਸਾਨੂੰ ਪਤਾ ਲੱਗਾ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਬਾਰੇ, ਸਾਨੂੰ ਪਤਾ ਲੱਗਾ ਚੁਪਹਿਰਾ ਸਾਹਿਬ ਦੇ ਬਾਰੇ, ਤਾਂ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਤੇ ਸ਼ਰਧਾ ਭਾਵਨਾ ਰੱਖ ਕੇ ਸੱਚੇ ਮਨੋਂ ਅਰਦਾਸ ਬੇਨਤੀ ਕੀਤੀ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਸਾਡੇ 2 ਦਿਨ ਦੇ ਵਿੱਚ ਹੀ ਸਾਡੇ ਕਹਿੰਦੇ ਇੰਨੇ ਕਾਰਜ ਸਫਲ ਹੋਏ ਨੇ, ਸਾਡੇ ਤੇ ਕਿਰਪਾ ਹੋਈ ਏ, ਜਿਸ ਨੂੰ ਕਹਿੰਦੇ ਭੈਣ ਦੱਸਦੇ ਆ ਖਾਲਸਾ ਜੀ ਵੀ ਅਸੀਂ ਚਮਤਕਾਰ ਹੀ ਕਹਿ ਸਕਦੇ ਆ ਕਿ ਸਾਡੇ ਨਾਲ ਕੋਈ ਚਮਤਕਾਰ ਹੋਇਆ ਹੈ। ਖਾਲਸਾ ਜੀ, ਭੈਣ ਦੱਸਦੇ ਆ ਕਿ ਮੇਰੇ ਪੇਕਾ ਪਰਿਵਾਰ ਦੇ ਵਿੱਚ ਸਭ ਕੁਝ ਵਧੀਆ ਸੀ। ਕਹਿੰਦੇ ਸਭ ਕੁਝ ਵਧੀਆ ਹੋਣ ਤੇ ਬਾਵਜੂਦ ਕਹਿੰਦੇ ਮੈਨੂੰ ਕਦੇ ਇਹ ਮਹਿਸੂਸ ਨਹੀਂ ਹੋਇਆ ਸੀ ਵੀ ਅੱਗੇ ਜਾ ਕੇ ਫਿਊਚਰ ਦੇ ਵਿੱਚ ਮੈਰਿਜ ਤੋਂ ਬਾਅਦ ਦੇ ਵਿੱਚ ਮੈਨੂੰ ਕੋਈ ਨਾ ਕੋਈ ਪ੍ਰੋਬਲਮ ਆ ਸਕਦੀ ਹੈ। ਖਾਲਸਾ ਜੀ, ਭੈਣ ਦੱਸਦੇ ਆ ਕਿ ਮੇਰੀ ਮੈਰਿਜ ਹੁੰਦੀ ਹੈ, ਸਹੁਰਾ ਪਰਿਵਾਰ ਬਹੁਤ ਵਧੀਆ ਹੁੰਦਾ ਹੈ, ਪਰ ਕਹਿੰਦੇ ਕਿ ਸਹੁਰਾ ਪਰਿਵਾਰ ਠੀਕ ਠਾਕ ਹੁੰਦਾ ਹੈ, ਪਰ ਮੈਂ ਕਦੇ ਵੀ ਇਹ ਚੀਜ਼ ਮਹਿਸੂਸ ਨਹੀਂ ਸੀ ਕੀਤੀ ਕਿ ਮੈਨੂੰ ਆਹ ਚੀਜ਼ ਨਹੀਂ ਮਿਲੀ ਜਾਂ ਮੇਰਾ ਆਹ ਸੁਪਨਾ ਨਹੀਂ ਪੂਰਾ ਹੋਇਆ। ਜੋ ਕਿ ਭੈਣ ਦੱਸਦੇ ਆ ਕਿ ਮੈਨੂੰ ਪੇਕਾ ਪਰਿਵਾਰ ਦੇ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹੀ ਸੀ ਕਦੇ। ਖਾਲਸਾ ਜੀ, ਭੈਣ ਦੱਸਦੇ ਆ ਕਹਿੰਦੇ ਕਿ ਮੈਂ ਆਪਣੇ ਪੇਕਾ ਪਰਿਵਾਰ ਦੇ ਵਿੱਚ ਤਾਂ ਕਹਿੰਦੇ ਕਦੇ ਵੀ ਪਾਠ ਨਹੀਂ ਸੀ ਕੀਤਾ, ਨਾ ਹੀ ਗੁਰਦੁਆਰਾ ਸਾਹਿਬ ਗਈ ਸੀ। ਤੇ ਕਹਿੰਦੇ ਸਹੁਰਾ ਪਰਿਵਾਰ ਦੇ ਵਿੱਚ ਜੋ ਮੇਰੇ ਸੱਸ ਸਹੁਰਾ ਸੀ ਉਹ ਅੰਮ੍ਰਿਤਧਾਰੀ ਸਨ। ਕਹਿੰਦੇ ਕਿ ਉੱਥੇ ਜਾ ਕੇ ਹੀ ਮੈਂ ਪਾਠ ਕਰਨਾ ਸ਼ੁਰੂ ਕੀਤਾ, ਗੁਰਦੁਆਰਾ ਸਾਹਿਬ ਜਾਣਾ ਸ਼ੁਰੂ ਕੀਤਾ। ਖਾਲਸਾ ਜੀ, ਭੈਣ ਦੱਸਦੇ ਆ ਇਸੇ ਤਰ੍ਹਾਂ ਬਹੁਤ ਵਧੀਆ ਜ਼ਿੰਦਗੀ ਬਤੀਤ ਹੁੰਦੀ ਗਈ। ਕਹਿੰਦੇ ਅੱਗੇ ਜਾ ਕੇ ਕੁਝ ਕੁ ਸਾਲ ਦੇ ਬਾਅਦ ਕਹਿੰਦੇ ਮੇਰੇ ਕੋਲ 3 ਬੇਟੀਆਂ ਹੁੰਦੀਆਂ ਨੇ। ਕਹਿੰਦੇ 3 ਬੇਟੀਆਂ ਹੋਣ ਤੋਂ ਬਾਅਦ ਇੱਕ ਬੇਟਾ ਹੁੰਦਾ ਏ। ਕਹਿੰਦੇ ਵਾਹਿਗੁਰੂ ਦੀ ਕਿਰਪਾ ਦੇ ਸਦਕਾ ਮੈਨੂੰ 3 ਬੇਟੀਆਂ ਤੋਂ ਪੁੱਤਰ ਦੀ ਦਾਤ ਬਖਸ਼ਿਸ਼ ਹੁੰਦੀ ਏ। ਪਹਿਲਾਂ ਤਾਂ ਖਾਲਸਾ ਜੀ ਜਦੋਂ 3 ਬੇਟੀਆਂ ਹੋ ਜਾਂਦੀਆਂ ਨੇ ਤੇ ਭੈਣ ਦੱਸਦੇ ਆ ਵੀ ਸਾਨੂੰ ਸਹੁਰਾ ਪਰਿਵਾਰ ਇੰਨੇ ਤਾਨੇ ਮਿਹਣੇ ਮਾਰਦੇ ਆ ਕਿ 3 ਧੀਆਂ ਜੰਮ ਦਿੱਤੀਆਂ ਨੇ, ਪੁੱਤ ਨਹੀਂ ਹੈਗਾ ਤੇਰੇ ਕੋਲ, ਵੀ ਲੋਕ ਕੀ ਕਹਿਣਗੇ, ਕੁੜੀਆਂ ਦਾ ਤੂੰ ਢੇਰ ਲਾ ਦਿੱਤਾ ਹੈ। ਕਹਿੰਦੇ ਇਸ ਤਰ੍ਹਾਂ ਦੇ ਮੈਨੂੰ ਹੋਰ ਵੀ ਕਈ ਸ਼ਬਦ ਕਹਿੰਦੇ ਸੁਣਨ ਨੂੰ ਮਿਲਦੇ ਆ ਜਿਹੜੇ ਤੁਹਾਨੂੰ ਮੈਂ ਦੱਸ ਵੀ ਨਹੀਂ ਸਕਦੀ। ਖਾਲਸਾ ਜੀ, ਭੈਣ ਦੱਸਦੇ ਆ ਕਿ ਮੈਂ ਇੰਨੀਆਂ ਗੱਲਾਂ ਬਾਤਾਂ ਸੁਣਨ ਤੋਂ ਬਾਅਦ ਦੇ ਵਿੱਚ ਕਦੇ ਵੀ ਮੁੜ ਕੇ ਜਵਾਬ ਨਹੀਂ ਸੀ ਦਿੱਤਾ। ਮੈਂ ਗੁਰੂ ਮਹਾਰਾਜ ਤੇ ਹੀ ਭਰੋਸਾ ਰੱਖਿਆ ਸੀ। ਭਰੋਸਾ ਰੱਖ ਕੇ ਆਪਣੇ ਗੁਰੂ ਨੂੰ ਅਰਦਾਸ ਬੇਨਤੀ ਕਰਦੀ ਰਹਿਣਾ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਤੁਸੀਂ ਸਭ ਜਾਣੀ ਜਾਣੋ, ਜੋ ਕੁਛ ਵੀ ਮੈਨੂੰ ਸੁਣਨਾ ਮਿਲ ਰਿਹਾ ਏ ਵੀ ਇਹ ਸਭ ਤੁਸੀਂ ਆਪਣੇ ਆਪ ਦੇਖਣਾ, ਮੈਂ ਕੋਈ ਜਵਾਬ ਨਹੀਂ ਮੁੜ ਕੇ ਦੇਣਾ। ਖਾਲਸਾ ਜੀ, ਭੈਣ ਦੱਸ ਰਿਹਾ ਕਿ ਇਸ ਤਰ੍ਹਾਂ ਸਮਾਂ ਲੰਘਦਾ ਜਾਂਦਾ ਹੈ। ਕਹਿੰਦੇ ਮੇਰੇ 3 ਬੇਟੀਆਂ ਹੁੰਦੀਆਂ ਨੇ, ਇੱਕ ਬੇਟਾ। ਕਹਿੰਦੇ ਉਹਨਾਂ ਨੂੰ ਪੜ੍ਹਾਉਣ ਲਿਖਾਉਣ ਦਾ ਵੀ ਮੇਰੇ ਤੇ ਹੀ ਸਾਰਾ ਆਉਂਦਾ ਬੋਝ। ਜੇ ਮੈਂ ਬੇਟੇ ਨੂੰ ਪੜ੍ਹਾਉਣ ਲਿਖਾਉਣ ਦਾ ਸੋਚਦੀ ਹਾਂ, ਜਦੋਂ ਸੋਚਦੀ ਹਾਂ ਕਿ ਬੇਟੀਆਂ ਨੂੰ ਵੀ ਬਰਾਬਰ ਹੀ ਸਭ ਕੁਛ ਦੇਵਾਂ, ਤਾਂ ਸਹੁਰਾ ਪਰਿਵਾਰ ਨੇ ਖਾਲਸਾ ਜੀ ਭੈਣ ਕਹਿੰਦੇ ਮੈਨੂੰ ਇਹੀ ਕਹਿਣਾ ਕਿ ਇਹ ਤਿੰਨਾਂ ਕੁੜੀਆਂ ਦਾ ਅਸੀਂ ਕਿਵੇਂ ਭਾਰਾ ਝੱਲੀਏ, ਵੀ ਸਾਡੇ ਤੋਂ ਨਹੀਂ ਝੱਲ ਹੁੰਦਾ ਗਾ, ਵੀ ਅਸੀਂ ਸਿਰਫ ਮੁੰਡੇ ਦਾ ਹੀ ਕਰਨਾ, ਕੁੜੀਆਂ ਦਾ ਤੂੰ ਆਪੇ ਕਰ। ਜਿਸ ਗੱਲ ਨੂੰ ਲੈ ਕੇ ਕਹਿੰਦੇ ਅਸੀਂ ਦੋਨੇ ਹਸਬੈਂਡ ਵਾਈਫ ਦੋਨੇ ਟੈਨਸ਼ਨ ਦੇ ਵਿੱਚ ਰਹਿੰਦੇ ਹਾਂ। ਖਾਲਸਾ ਜੀ, ਭੈਣ ਦੱਸ ਰਿਹਾ ਇਸ ਤਰ੍ਹਾਂ ਪਹਿਲਾਂ ਬਹੁਤ ਸਾਰੀਆਂ ਕਹਿੰਦੇ ਮੈਂ ਪ੍ਰੋਬਲਮ ਫੇਸ ਕੀਤੀਆਂ, ਕਹਿੰਦੇ ਪਰ ਮੈਂ ਗੁਰਦੁਆਰਾ ਸਾਹਿਬ ਵੀ ਜਾਣਾ ਨਹੀਂ ਛੱਡਿਆ, ਪਾਠ ਕਰਨਾ ਵੀ ਕਹਿੰਦੇ ਮੈਂ ਨਹੀਂ ਛੱਡਿਆ।
ਇਸੇ ਤਰ੍ਹਾਂ ਖਾਲਸਾ ਜੀ, ਭੈਣ ਦੱਸਦੇ ਆ ਕਿ ਮੇਰੀ ਮੈਰਿਜ ਨੂੰ 6-7 ਸਾਲ ਹੁੰਦੇ ਨੇ। ਕਹਿੰਦੇ ਛੋਟੇ ਛੋਟੇ ਮੇਰੇ ਬੱਚੇ ਹੁੰਦੇ ਨੇ। ਕਹਿੰਦੇ ਜਿਹੜੇ ਮੇਰੇ ਹਸਬੈਂਡ ਹੁੰਦੇ ਨੇ, ਉਹਨਾਂ ਨੇ ਕਦੇ ਵੀ ਦਾਰੂ, ਮੀਟ ਜਾਂ ਸ਼ਰਾਬ ਕਿਸੇ ਵੀ ਚੀਜ਼ ਦਾ ਸੇਵਨ ਨਹੀਂ ਸੀ ਕੀਤਾ ਕਦੇ ਵੀ। ਇੱਕ ਦਿਨ ਅਜਿਹਾ ਆਉਂਦਾ ਹੈ, ਭੈਣ ਦੱਸਦੇ ਆ ਕਿ ਜੋ ਮੇਰੇ ਹਸਬੈਂਡ ਹੁੰਦੇ ਨੇ, ਉਹਨਾਂ ਦੇ ਪੇਟ ਦੇ ਵਿੱਚ ਬਹੁਤ ਜ਼ਿਆਦਾ ਪੇਨ ਹੁੰਦਾ ਏ। ਕਹਿੰਦੇ ਕਿ ਜਿਸ ਪੇਨ ਨੂੰ ਉਹ ਪੇਨ ਕਿਲਰ ਨਾਲ ਜਾਂ ਇੰਜੈਕਸ਼ਨ ਨਾਲ ਵੀ ਕਹਿੰਦੇ ਫਰਕ ਨਹੀਂ ਪੈਂਦਾ। ਕਹਿੰਦੇ ਜਦੋਂ ਅਸੀਂ ਡਾਕਟਰਾਂ ਦੇ ਕੋਲ ਜਾਂਦੇ ਹਾਂ ਲੈ ਕੇ ਆਪਣੇ ਹਸਬੈਂਡ ਨੂੰ, ਤਾਂ ਉਹ ਦੱਸਦੇ ਆ ਵੀ ਤੁਸੀਂ ਟੈਸਟ ਕਰਵਾਓ, ਇਨਫੈਕਸ਼ਨ ਹੋ ਸਕਦੀ ਆ, ਵੀ ਤੁਸੀਂ ਦਾਰੂ ਤਾਂ ਨਹੀਂ ਪੀਂਦੇ। ਕਹਿੰਦੇ ਉਹਨਾਂ ਨੇ ਸਭ ਕੁਝ ਸਾਨੂੰ ਪੁੱਛਿਆ ਸੀ, ਕਿਹਾ ਵੀ ਅਸੀਂ ਕਦੇ ਵੀ ਦਾਰੂ ਨਹੀਂ ਪੀਤੀ, ਨਾ ਹੀ ਕਿਸੇ ਵੀ ਤਰ੍ਹਾਂ ਦਾ ਨਸ਼ਾ ਕੀਤਾ ਹੈ। ਤਾਂ ਖਾਲਸਾ ਜੀ, ਭੈਣ ਕਹਿੰਦੇ ਡਾਕਟਰਾਂ ਨੇ ਸਾਨੂੰ ਵੀ ਮੇਰੇ ਹਸਬੈਂਡ ਨੂੰ ਕਹਿੰਦੇ ਵੀ ਹਸਪੀਟਲ 'ਚ ਰੱਖਿਆ ਇੱਕ ਦਿਨ, ਗਲੂਕੋਜ਼ ਲਗਾਏ ਤੇ ਜੋ ਸੈਂਪਲ ਵਗੈਰਾ ਸੀ ਉੱਪਰ ਭੇਜ ਕੇ ਟੈਸਟ ਵੀ ਇੱਕ ਦਿਨ ਸਾਨੂੰ ਹਸਪੀਟਲ 'ਚ ਰੱਖ ਕੇ ਦੂਸਰੇ ਦਿਨ 5 ਦਿਨ ਦੀ ਮੈਡੀਸਨ ਦੇ ਕੇ ਕਹਿੰਦੇ ਸਾਨੂੰ ਘਰ ਵਾਪਸ ਭੇਜਤਾ। ਤੇ ਉਹਨਾਂ ਨੇ ਸਾਨੂੰ ਇਹੀ ਕਿਹਾ ਕਿ 8 ਦਿਨਾਂ ਦੇ ਬਾਅਦ ਤੁਹਾਡੀਆਂ ਰਿਪੋਰਟਾਂ ਆਉਣਗੀਆਂ ਤੇ ਤੁਹਾਨੂੰ ਅਸੀਂ ਫੋਨ ਕਰਾਂਗੇ, 8 ਦਿਨ ਦੇ ਬਾਅਦ ਤੁਸੀਂ ਆ ਜਿਓ। ਖਾਲਸਾ ਜੀ, ਭੈਣ ਕਹਿੰਦੇ ਕਿ ਸਾਨੂੰ ਕੋਈ ਚਿੱਤ ਖਿਆਲ ਹੀ ਨਹੀਂ ਸੀ, ਕਿਉਂਕਿ ਮੇਰੇ ਹਸਬੈਂਡ ਬਿਲਕੁਲ ਸਿਹਤ ਪੱਖੋਂ ਤੰਦਰੁਸਤ ਸੀ। ਉਹਨਾਂ ਦਾ ਤਾਂ ਭੈਣ ਦੱਸਦੇ ਵੀ ਕਦੇ ਸਿਰ ਵੀ ਦਰਦ ਨਹੀਂ ਸੀ ਹੋਇਆ, ਨਾ ਹੀ ਉਹਨਾਂ ਨੂੰ ਕਦੇ ਬੁਖਾਰ ਹੋਇਆ ਸੀ, ਵੀ ਸਾਨੂੰ ਇਸ ਤਰ੍ਹਾਂ ਹੈ ਹੀ ਨਹੀਂ ਸੀ ਵੀ ਕੋਈ ਇੰਨੀ ਵੱਡੀ ਪ੍ਰੋਬਲਮ ਆ ਜਾਏਗੀ। ਭੈਣ ਦੱਸਦੇ ਕਿ ਇਸ ਤਰ੍ਹਾਂ ਅਸੀਂ ਦਵਾਈ ਲੈ ਕੇ ਘਰ ਆ ਜਾਂਦੇ ਹਾਂ ਤੇ ਜਦੋਂ ਕਹਿੰਦੇ ਅਸੀਂ 5-6 ਦਿਨ ਬਾਅਦ ਸਾਨੂੰ ਕਾਲ ਆਉਂਦੀ, ਅਸੀਂ ਜਾਂਦੇ ਹਾਂ ਤੇ ਸਾਨੂੰ ਡਾਕਟਰ ਕਹਿ ਦਿੰਦੇ ਆ ਕਿ ਅੰਦਰ ਲੀਵਰ ਦੇ ਵਿੱਚ ਇਨਫੈਕਸ਼ਨ ਨਹੀਂ ਹੈਗੀ, ਲੀਵਰ ਦੇ ਵਿੱਚ ਵੀ ਤੁਹਾਡੇ ਗੰਢ ਆ, ਤੁਹਾਡੇ ਲੀਵਰ ਦੇ ਵਿੱਚ ਸੋਜ ਵੀ ਆਈ ਹੋਈ ਆ ਤੇ ਗੰਢ ਆ ਜੋ ਉਹ ਕੈਂਸਰ ਦੀ ਆ। ਖਾਲਸਾ ਜੀ, ਭੈਣ ਕਹਿੰਦੇ ਕਿ ਜਦੋਂ ਮੈਨੂੰ ਪਤਾ ਲੱਗਦਾ, ਕਹਿੰਦੇ ਮੇਰੇ ਪੈਰਾਂ ਥੱਲੋਂ ਜ਼ਮੀਨ ਹੀ ਨਿਕਲ ਜਾਂਦੀ ਏ, ਵੀ ਮੈਂ ਤਾਂ ਪਹਿਲਾਂ ਹੀ ਬਹੁਤ ਦੁੱਖ ਦਿੱਤੇ ਨੇ, ਵੀ ਮੇਰਾ ਸੱਸ ਸਹੁਰਾ ਮੈਨੂੰ ਪਹਿਲਾਂ ਹੀ ਬਹੁਤ ਤਾਨੇ ਮਿਹਣੇ ਮਾਰਦਾ ਏ, ਵੀ ਮੈਂ ਤਾਂ ਬੱਚਿਆਂ ਨੂੰ ਪਹਿਲਾਂ ਹੀ ਮਸਾਂ ਪਾਲਦੀ ਆ, ਘਰ ਦੇ ਵਿੱਚ ਵੀ ਇੰਨੇ ਹਾਲਾਤ ਵੀ ਨਹੀਂ ਸੀ ਸਹੀ ਹੈਗੇ। ਕਹਿੰਦੇ ਵੀ ਮੈਂ ਕਈ ਵਾਰ ਭੈਣ ਦੱਸਦੇ ਆ ਵੀ ਆਪਣੇ ਲਈ ਚੀਜ਼ ਲੈਣ ਜਾਣਾ, ਪਰ ਆਪਣੇ ਹੀ ਪੈਸਿਆਂ ਦੇ ਨਾਲ ਬੱਚਿਆਂ ਲਈ ਚੀਜ਼ ਲੈ ਆਉਣੀ, ਕਿਉਂਕਿ ਬੇਟੀਆਂ ਲਈ ਭੈਣ ਦੱਸਦੇ ਵੀ ਜਦੋਂ ਵੀ ਮੈਂ ਕੋਈ ਕੱਪੜਾ ਲੈਣਾ ਜਾਂ ਉਹਨਾਂ ਦੇ ਲਈ ਕੋਈ ਵੀ ਚੀਜ਼ ਲੈਣੀ ਤਾਂ ਮੈਨੂੰ ਸੱਸ ਸਹੁਰਾ ਨੇ ਪੈਸੇ ਨਾ ਦੇਣੇ, ਉਹਨਾਂ ਨੇ ਕਹਿਣਾ ਕਿ ਜੰਮ ਜੰਮ ਕੇ ਤੂੰ ਢੇਰ ਲਾਇਆ ਤਾਂ ਤੂੰ ਹੀ ਦੇਖ। ਕਹਿੰਦੇ ਭੈਣ ਵੀ ਮੈਂ ਕਦੇ ਵੀ ਆਪਣੇ ਲਈ ਕੁਛ ਨਾ ਲੈਣਾ, ਆਪਣੇ ਬੱਚਿਆਂ ਲਈ ਲੈ ਆਉਣਾ। ਕਹਿੰਦੇ ਵੀ ਜਦੋਂ ਮੈਨੂੰ ਏਡਾ ਵੱਡਾ ਰੋਗ ਪਤਾ ਲੱਗਦਾ ਹੈ ਕਿ ਮੇਰੇ ਹਸਬੈਂਡ ਨੂੰ ਇਹ ਪ੍ਰੋਬਲਮ ਹੈ, ਤਾਂ ਖਾਲਸਾ ਜੀ ਭੈਣ ਦੱਸਦੇ ਆ ਕਿ ਸਾਨੂੰ ਤਾਂ ਕੋਈ ਕਹਿੰਦੇ ਸੁੱਧ ਬੁੱਧ ਹੀ ਨਹੀਂ ਰਹਿ ਜਾਂਦੀ। ਕਹਿੰਦੇ ਵੀ ਮੈਂ ਘਰ ਆ ਕੇ ਇੰਨਾ ਰੋਨੀ ਆ, ਇੰਨਾ ਰੋ ਰੋ ਕੇ ਕਹਿੰਦੇ ਵੀ ਸ਼ਾਮ ਦਾ ਸਮਾਂ ਹੁੰਦਾ ਹੈ ਰਹਿਰਾਸ ਵੇਲੇ ਦਾ, ਕਹਿੰਦੇ ਮੈਂ ਗੁਰਦੁਆਰਾ ਸਾਹਿਬ ਜਾਂਦੀ ਹਾਂ, ਗੁਰਦੁਆਰਾ ਸਾਹਿਬ ਜਾ ਕੇ ਕਹਿੰਦੇ ਉੱਥੇ ਵੀ ਮੱਥਾ ਟੇਕ ਕੇ ਗੁਰੂ ਮਹਾਰਾਜ ਦੇ ਅੱਗੇ ਬੈਠ ਕੇ ਵੀ ਕਹਿੰਦੇ ਮੈਂ ਬਹੁਤ ਝੁਰਦੀ ਹਾਂ। ਮਹਾਰਾਜ ਅੱਗੇ ਭੈਣ ਦੱਸਦੇ ਮੈਂ ਇਹੀ ਤਰਲੇ ਪਾਉਣੀ ਆ ਕਿ ਵਾਹਿਗੁਰੂ ਜੀ ਮੈਂ ਤਾਂ ਪਹਿਲਾਂ ਹੀ ਬਹੁਤ ਔਖੀ ਸੀ, ਵੀ ਮੈਨੂੰ ਤਾਂ ਪਹਿਲਾਂ ਹੀ ਬਹੁਤ ਕੁਛ ਸੁਣਨ ਨੂੰ ਮਿਲਦਾ ਵੀ ਜਦੋਂ ਅਸੀਂ ਘਰ ਦੱਸਿਆ ਵੀ ਇਹ ਪ੍ਰੋਬਲਮ ਏ ਤੇ ਇਸ ਪ੍ਰੋਬਲਮ ਨੂੰ ਵੀ ਸੱਸ ਸਹੁਰਾ ਨੇ ਇਹੀ ਲੈ ਲੈਣਾ ਕਿ ਵੀ ਤੇਰੀ ਵਜ੍ਹਾ ਦੇ ਨਾਲ ਹੋਇਆ ਵੀ ਤੂੰ ਇਹ ਸਭ ਸਾਡੇ ਘਰ ਆਈ ਏ ਤੇ ਇੰਨੀਆਂ ਕੁੜੀਆਂ ਸਾਡੇ ਘਰ ਹੋਈਆਂ, ਤੇਰੇ ਆਉਣ ਤੋਂ ਪਹਿਲਾਂ ਸਾਡੇ ਘਰ ਦੇ ਹਾਲਾਤ ਬਹੁਤ ਵਧੀਆ ਸੀ, ਪਰ ਜਿਸ ਦਿਨ ਦੀ ਤੂੰ ਆਈ ਏ ਸਾਡੇ ਘਰ ਦੇ ਹਾਲਾਤ ਬਿਲਕੁਲ ਬਦਤਰ ਹੋ ਗਏ ਨੇ, ਬਿਲਕੁਲ ਖਰਾਬ ਹੋ ਗਏ ਨੇ। ਸਾਡੇ ਘਰ ਦੇ ਵਿੱਚ ਕੋਈ ਪੈਸਾ ਨਹੀਂ ਟਿਕਦਾ, ਸਾਡੇ ਘਰ ਦੇ ਵਿੱਚ ਦਵਾਈਆਂ ਇੰਨੀਆਂ ਇੰਨੀਆਂ ਤੇ ਵੀ ਕੋਈ ਵੀ ਬਰਕਤ ਨਹੀਂ ਪੈਂਦੀ ਗੀ, ਵੀ ਤੂੰ ਸਾਡੇ ਲਈ ਬਿਲਕੁਲ ਵੀ ਚੰਗੀ ਨਹੀਂ ਹੈਗੀ। ਭੈਣ ਦੱਸਦੀ ਆ ਕਿ ਮੈਂ ਇਲਾਜ ਤਾਂ ਅਸੀਂ ਕਰਵਾ ਨਹੀਂ ਸੀ ਸਕਦੇ ਕਿਉਂਕਿ ਸਾਡੇ ਕੋਲ ਕਹਿੰਦੇ ਕਿਹੜਾ ਪੈਸੇ ਹੈਗੇ ਸੀ, ਵੀ ਸਾਨੂੰ ਸੱਸ ਸਹੁਰਾ ਨੂੰ ਕਹਿੰਦੇ ਦੱਸਣਾ ਹੀ ਪੈਣਾ ਸੀ। ਭੈਣ ਦੱਸਦੇ ਆ ਕਿ ਅਸੀਂ ਦੋਨਾਂ ਹਸਬੈਂਡ ਵਾਈਫ ਨੇ ਕਹਿੰਦੇ ਅਸੀਂ ਦੂਸਰੇ ਦਿਨ ਭੈਣ ਦੱਸਦੇ ਆ ਕਿ ਸੱਸ ਸਹੁਰੇ ਨੂੰ ਕਹਿੰਦੇ ਅਸੀਂ ਦੱਸਿਆ ਵੀ ਇਸ ਤਰ੍ਹਾਂ ਕਰਕੇ ਠੀਕ ਨਹੀਂ ਹੈਗਾ ਤੁਹਾਡਾ ਬੇਟਾ, ਵੀ ਇਹਨੂੰ ਇੰਨਾ ਵੱਡਾ ਰੋਗ ਆਇਆ ਹੈ। ਤੇ ਡਾਕਟਰਾਂ ਨੇ ਭੈਣ ਦੱਸਦੇ ਵੀ ਸਾਨੂੰ ਇਹੀ ਕਿਹਾ ਸੀ ਵੀ ਤੁਸੀਂ ਜਿੰਨਾ ਜਲਦੀ ਹੋ ਸਕਦਾ ਆਪਰੇਸ਼ਨ ਕਰਵਾ ਲਓ, ਕਿ ਆਪਰੇਸ਼ਨ ਦੇ ਨਾਲ ਜੋ ਵੀ ਇਹ ਗੰਢ ਉਹ ਨਿਕਲ ਜਾਵੇਗੀ ਤੇ ਜਿਸ ਦੇ ਨਾਲ ਤੁਹਾਡਾ ਰੋਗ ਹੈ ਜਿਹੜਾ ਉਹ ਬਿਲਕੁਲ ਠੀਕ ਹੋ ਜਾਏਗਾ, ਵੀ ਅਜੇ ਜੜ੍ਹ ਹੈ ਜੋ ਬਿਲਕੁਲ ਅੰਦਰੋਂ ਖਤਮ ਕਰ ਦਾਂਗੇ ਤੇ ਅੱਗੇ ਜੋ ਤੁਹਾਡਾ ਵਧਣਾ ਸੀ ਸਿਸਟਮ ਸਾਰਾ ਸਰੀਰ 'ਚ ਉਹ ਨਹੀਂ ਵਧਿਆ, ਅਜੇ ਸ਼ੁਰੂਆਤ ਹੀ ਏ। ਖਾਲਸਾ ਜੀ ਭੈਣ ਕਹਿੰਦੇ ਜਦੋਂ ਅਸੀਂ ਸੱਸ ਸਹੁਰਾ ਨੂੰ ਮੈਂ ਦੱਸਿਆ ਆਪਣੇ ਨੂੰ, ਤਾਂ ਉਹ ਕਹਿੰਦੇ ਵੀ ਬਿਲਕੁਲ ਵੀ ਉਹਨਾਂ ਦੇ ਕੰਨ ਤੇ ਜੂੰ ਨਾ ਸਰਕੀ। ਕਹਿੰਦੇ ਉਹਨਾਂ ਨੇ ਮੇਰੇ ਵੀ ਦੁੱਖ ਨੂੰ ਹਮਦਰਦ ਬਣਨ ਦੇ ਬਜਾਏ ਕਹਿੰਦੇ ਉਹਨਾਂ ਮੈਨੂੰ ਸ਼ੁਰੂ ਕਰਤਾ ਬੋਲਣਾ ਵੀ ਇਹ ਤੇਰੇ ਕਰਕੇ ਹੀ ਹੋਇਆ, ਵੀ ਹੁਣ ਤੂੰ ਸਾਡੇ ਮੁੰਡੇ ਨੂੰ ਵੀ ਖਾ ਜਾਏਗੀ, ਤੇਰੇ ਕਰਕੇ ਸਭ ਕੁਝ ਹੋਇਆ ਹੈ, ਤੂੰ ਕੁਝ ਲੈ ਕੇ ਵੀ ਨਹੀਂ ਆਈ ਪੇਕਿਆਂ ਤੋਂ, ਤੇਰੇ ਪੇਕੇ ਤੇਰੇ ਨਾਲ ਵਰਤਦੇ ਨਹੀਂ। ਕਹਿੰਦੇ ਬਹੁਤ ਕੁਝ ਮੈਨੂੰ ਉਹਨਾਂ ਨੇ ਸੁਣਾਇਆ। ਕਿਉਂਕਿ ਖਾਲਸਾ ਜੀ ਭੈਣ ਦੱਸਦੇ ਆ ਵੀ ਜਦੋਂ ਮੇਰੀ ਮੈਰਿਜ ਹੋਈ ਸੀਗੀ ਉਦੋਂ ਮੇਰੇ ਸਹੁਰਾ ਪਰਿਵਾਰ ਨੇ ਕਿਹਾ ਸੀ ਵੀ ਸਾਡੀ ਕੋਈ ਮੰਗ ਨਹੀਂ ਹੈਗੀ, ਤਾਂ ਕਹਿੰਦੇ ਵੀ ਮੇਰੇ ਪਰਿਵਾਰ ਨੇ ਜਿੰਨੇ ਜੋਗਾ ਹੈਗਾ ਸੀ ਉਹਨਾਂ ਫਿਰ ਵੀ ਇਹਨਾਂ ਦੇ ਕਹਿਣ ਦੇ ਬਾਵਜੂਦ ਵੀ ਕਹਿੰਦੇ ਕੀਤਾ। ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸ ਰਹੇ ਆ ਵੀ ਸੱਸ ਸਹੁਰੇ ਨੇ ਪੈਸੇ ਦੇਣ ਤੋਂ ਜਵਾਬ ਦੇ ਦਿੱਤਾ ਵੀ ਅਸੀਂ ਸਾਡੇ ਕੋਲ ਕੋਈ ਪੈਸੇ ਨਹੀਂ ਹੈਗੇ, ਕਿਉਂਕਿ ਡਾਕਟਰ ਨੇ ਭੈਣ ਦੱਸ ਰਿਹਾ ਵੀ ਸਾਨੂੰ 6 ਤੋਂ 7 ਲੱਖ ਦਾ ਖਰਚਾ ਦੱਸਿਆ। ਭੈਣ ਕਹਿੰਦੇ ਵੀ ਫਿਰ ਮੈਂ ਉਹਨਾਂ ਨੂੰ ਕਿਹਾ ਵੀ ਸਾਡੇ ਹਿੱਸੇ ਆਉਂਦੀ ਸਾਨੂੰ ਜ਼ਮੀਨ ਦੇ ਦਿਓ ਵੀ ਅਸੀਂ ਵੇਚ ਕੇ ਆਪਣਾ ਇਲਾਜ ਕਰਵਾ ਲੈਂਦੇ ਹਾਂ, ਵੀ ਬਾਅਦ ਦੇ ਵਿੱਚ ਅਸੀਂ ਮਿਹਨਤ ਦੇ ਨਾਲ ਸਭ ਕੁਝ ਬਣਾ ਲਵਾਂਗੇ। ਤਾਂ ਖਾਲਸਾ ਜੀ ਭੈਣ ਕਹਿੰਦੇ ਆ ਵੀ ਸੱਸ ਸਹੁਰੇ ਨੇ ਕਹਿਤਾ ਕਿ ਜਿੰਨਾ ਚਿਰ ਅਸੀਂ ਬੈਠੇ ਆ ਅਸੀਂ ਕੋਈ ਜ਼ਮੀਨ ਨਹੀਂ ਦੇਣੀ, ਜਦੋਂ ਅਸੀਂ ਮਰ ਮੁੱਕ ਜਾਵਾਂਗੇ ਉਦੋਂ ਤੁਸੀਂ ਲੈ ਲਿਓ। ਕਹਿੰਦੇ ਸਭ ਪਾਸਿਓਂ ਹੀ ਮੈਨੂੰ ਤੰਗ ਪਰੇਸ਼ਾਨ ਕੀਤਾ ਹੋਇਆ ਸੀ।
ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ, ਸਾਡੇ ਕੋਲ ਕੋਈ ਵੀ ਰਸਤਾ ਨਾ ਰਿਹਾ, ਸਾਨੂੰ ਸੱਸ ਸਹੁਰੇ ਨੇ ਵੀ ਮਨਾ ਕਰਤਾ ਤੇ ਸਾਡੇ ਕੋਲ ਹੋਰ ਕੋਈ ਭੈਣ ਭਰਾ ਦਾ ਵੀ ਆਸਰਾ ਨਾ ਰਿਹਾ, ਕਿਉਂਕਿ ਜਦੋਂ ਅਸੀਂ ਕਿਸੇ ਭੈਣ ਭਰਾ ਨੂੰ ਪੁੱਛਣਾ ਵੀ ਸਾਡੀ ਕੋਈ ਮਦਦ ਕਰ ਦਿਓ ਤਾਂ ਉਹਨਾਂ ਨੂੰ ਵੀ ਇਹੀ ਹੋਣਾ ਕਿ ਕੀ ਪਤਾ ਬਾਅਦ ਦੇ ਵਿੱਚ ਸਾਡੇ ਪੈਸੇ ਮੋੜਨ ਜਾਂ ਨਾ ਮੋੜਨ। ਖਾਲਸਾ ਜੀ, ਜਦੋਂ ਔਖਾ ਸਮਾਂ ਹੁੰਦਾ ਹੈ ਉਦੋਂ ਆਪਣੇ ਸਾਕ ਸੰਬੰਧੀ ਰਿਸ਼ਤੇਦਾਰ ਸਭ ਸਾਥ ਛੱਡ ਜਾਂਦੇ ਨੇ। ਇਸੇ ਤਰ੍ਹਾਂ ਖਾਲਸਾ ਜੀ ਭੈਣ ਕਹਿੰਦੇ ਵੀ ਇਸ ਤਰ੍ਹਾਂ ਕਰਦਿਆਂ ਕਰਾਉਂਦਿਆਂ ਕਦੇ ਕਿਸੇ ਤੋਂ ਪੈਸੇ ਪੁੱਛਣੇ, ਕਦੇ ਕਿਸੇ ਤੋਂ, ਕਹਿੰਦੇ ਸਾਨੂੰ 6-7 ਮਹੀਨੇ ਦਾ ਟਾਈਮ ਇਸ ਤਰ੍ਹਾਂ ਹੀ ਟੱਪ ਗਿਆ। ਜਦੋਂ 6-7 ਮਹੀਨੇ ਹੋਏ ਉਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਭੈਣ ਦੱਸਦੇ ਆ ਕਿ ਮੇਰੇ ਹਸਬੈਂਡ ਦੀ ਪ੍ਰੋਬਲਮ ਵੱਧਦੀ ਗਈ। ਕਹਿੰਦੇ ਜਿਹੜਾ ਕਿ ਅਸੀਂ ਹਰ ਵਾਰ ਦਵਾਈ ਲੈ ਆਉਣੀ, ਕਹਿੰਦੇ ਜਿੰਨਾ ਸਮਾਂ ਅਸੀਂ ਦਵਾਈ ਖਾਣੀ ਸਾਨੂੰ ਫਰਕ ਰਹਿਣਾ, ਪਰ ਜਦੋਂ ਹੀ ਅਸੀਂ ਦਵਾਈ ਛੱਡ ਦੇਣੀ ਵੀ ਸਾਨੂੰ ਫਿਰ ਉਸੇ ਤਰ੍ਹਾਂ ਹੋ ਜਾਣਾ। ਖਾਲਸਾ ਜੀ ਭੈਣ ਦੱਸਦੇ ਆ ਕਿ ਕਿਸੇ ਨੇ ਸਾਡਾ ਕੋਈ ਸਾਥ ਨਾ ਦਿੱਤਾ। ਕਹਿੰਦੇ ਫਿਰ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਬੇਨਤੀ ਕਰਨੀ ਸ਼ੁਰੂ ਕੀਤੀ ਕਿ ਮਹਾਰਾਜ ਸੱਚੇ ਪਾਤਸ਼ਾਹ ਕੋਈ ਰਸਤਾ ਦਿਖਾਓ, ਕਿਰਪਾ ਕਰੋ ਕਿ ਸਾਡਾ ਜੋ ਵੀ ਇੰਨਾ ਵੱਡਾ ਰੋਗ ਹੈ ਵਾਹਿਗੁਰੂ ਸੱਚੇ ਪਾਤਸ਼ਾਹ ਗਰੀਬਾਂ ਦੀ ਲਾਜ ਰੱਖੋ। ਖਾਲਸਾ ਜੀ ਭੈਣ ਦੱਸ ਰਿਹਾ ਪਾਠ ਬਹੁਤ ਕਰਨਾ, ਗੁਰਦੁਆਰਾ ਸਾਹਿਬ ਵੀ ਜਾਣਾ, ਪਰ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਦੇ ਬਾਰੇ ਕਹਿੰਦੇ ਅਸੀਂ ਬਿਲਕੁਲ ਵੀ ਕਹਿੰਦੇ ਸਾਨੂੰ ਪਤਾ ਨਹੀਂ ਸੀ ਕਿ ਚੁਪਹਿਰਾ ਸਾਹਿਬ ਕੱਟਿਆ ਜਾਂਦਾ, ਜੋਤ ਜਗਾਈ ਜਾਂਦੀ ਹੈ। ਇਸੇ ਤਰ੍ਹਾਂ ਖਾਲਸਾ ਜੀ ਜਿਵੇਂ ਭੈਣ ਦੱਸਦੇ ਆ ਵੀ ਮੇਰੀ ਰੂਟੀਨ ਬਣੀ ਹੋਈ ਸੀਗੀ ਗੁਰਦੁਆਰਾ ਸਾਹਿਬ ਜਾਣ ਦੀ, ਪਾਠ ਕਰਨ ਦੀ। ਖਾਲਸਾ ਜੀ ਭੈਣ ਦੱਸਦੇ ਆ ਵੀ ਕਹਿੰਦੇ ਸਾਨੂੰ ਇਸ ਤਰ੍ਹਾਂ ਕਰਦਿਆਂ ਕਰਦਿਆਂ ਕਹਿੰਦੇ 3-4 ਸਾਲ ਬੀਤ ਜਾਂਦੇ ਆ। ਕਹਿੰਦੇ ਪ੍ਰੋਬਲਮ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਵੀ ਡਾਕਟਰਾਂ ਦੇ ਕੋਲ ਜਾਂਦੇ ਆ, ਜਦੋਂ ਡਾਕਟਰ ਸਿਰਫ ਕਹਿ ਦਿੰਦੇ ਆ ਕਿ 2 ਦਿਨ ਦੇ ਵਿੱਚ ਵਿੱਚ ਹੀ ਤੁਸੀਂ ਇਹ ਆਪਰੇਸ਼ਨ ਕਰਵਾ ਸਕਦੇ ਹੋ, ਨਹੀਂ ਤਾਂ ਤੁਹਾਡੀ ਜ਼ਿਆਦਾ ਪ੍ਰੋਬਲਮ ਵੱਧ ਜਾਏਗੀ, ਫਿਰ ਪਤਾ ਨਹੀਂ ਆਪਰੇਸ਼ਨ ਵੀ ਹੋਵੇ ਜਾਂ ਨਾ। ਖਾਲਸਾ ਜੀ ਭੈਣ ਕਹਿੰਦੇ ਕਿ ਇੱਕ ਦਿਨ ਸਮਾਂ ਆਉਂਦਾ ਹੈ, ਜਿਵੇਂ ਰੂਟੀਨ ਮੇਰੀ ਬਣੀ ਹੋਈ ਸੀ ਉਸੇ ਤਰ੍ਹਾਂ ਕਹਿੰਦੇ ਮੈਂ ਗੁਰਦੁਆਰਾ ਸਾਹਿਬ ਜਾਂਦੀ ਹਾਂ ਤੇ ਗੁਰਦੁਆਰਾ ਸਾਹਿਬ ਕਹਿੰਦੇ ਜਦੋਂ ਮੈਂ ਮੱਥਾ ਟੇਕ ਕੇ ਅਰਦਾਸ ਬੇਨਤੀ ਕਰਦੀ ਹਾਂ ਤੇ ਉੱਥੇ ਇੱਕ ਪਰਿਵਾਰ ਆਇਆ ਹੁੰਦਾ ਏ। ਕਹਿੰਦੇ ਕਿ ਉਹ ਬਹੁਤ ਪਹਿਲਾਂ ਗਰੀਬ ਸਨ। ਕਹਿੰਦੇ ਜਦੋਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਲੜ ਲੱਗੇ ਤੇ ਉਹਨਾਂ ਦੇ ਇੰਨੇ ਸੋਹਣੇ ਕਾਰਜ ਸਫਲ ਹੋਏ ਕਿ ਉਹ ਕੱਖਾਂ ਤੋਂ ਲੱਖਾਂ ਦੇ ਵਿੱਚ ਹੋ ਗਏ। ਕਹਿੰਦੇ ਉਹ ਪਰਿਵਾਰ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਅਰਦਾਸ ਬੇਨਤੀ ਕਰਵਾਈ ਸੀ ਆਪਣੇ ਕਾਰੋਬਾਰ ਦੇ ਲਈ ਕਿ ਸਾਡੇ ਜੋ ਕਾਰੋਬਾਰ ਏ ਉਹ ਇਸੇ ਤਰ੍ਹਾਂ ਸੋਹਣੇ ਚੱਲਦੇ ਰਹਿਣ। ਤੇ ਉਹ ਖਾਲਸਾ ਜੀ ਜੋ ਪਰਿਵਾਰ ਸੀ ਉਹ ਦਸਵੰਧ ਕੱਢਦਾ ਸੀ। ਉਹ ਜੋ ਦਸਵੰਧ ਕੱਢਦਾ ਸੀ ਉਹ ਦਸਵੰਧ ਦੇ ਵਿੱਚੋਂ ਸ਼੍ਰੀ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਕਰਵਾਉਂਦਾ ਸੀਗਾ ਗੁਰਦੁਆਰਾ ਸਾਹਿਬ।
ਸੇਵਾ ਕਰਦੇ ਸੀ ਤੇ ਜੋ ਲੋੜਵੰਦ ਹੁੰਦੇ ਸੀ ਉਹਨਾਂ ਦੀ ਮਦਦ ਵੀ ਕਰਦੇ ਸੀ। ਖਾਲਸਾ ਜੀ, ਭੈਣ ਦੱਸਦੇ ਵੀ ਮੈਂ ਉੱਥੇ ਬੈਠੀ ਸੀ, ਕਹਿੰਦੇ ਬੈਠਿਆਂ ਬੈਠਿਆਂ ਉਹ ਪਰਿਵਾਰ ਆਇਆ ਤੇ ਉਹਨਾਂ ਨੇ ਅਰਦਾਸ ਬੇਨਤੀ ਕਰਵਾਈ। ਕਹਿੰਦੇ ਅਰਦਾਸ ਬੇਨਤੀ ਦੇ ਮੈਂ ਸਾਰੀ ਉਹਨਾਂ ਦੀ ਸੁਣੀ, ਬਾਬਾ ਜੀ ਨੇ ਅਰਦਾਸ ਕੀਤੀ ਵੀ ਇਸ ਤਰ੍ਹਾਂ ਲੋੜਵੰਦ ਦੀ ਮਦਦ ਵੀ ਕਰਦੇ ਆ ਤੇ ਉਹਨਾਂ ਨੇ ਸ਼੍ਰੀ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਵੀ ਉਸ ਦਿਨ ਕਰਵਾਇਆ ਗੁਰਦੁਆਰਾ ਸਾਹਿਬ ਦੇ ਵਿੱਚ। ਖਾਲਸਾ ਜੀ, ਭੈਣ ਕਹਿੰਦੇ ਕਿ ਮੇਰਾ ਮਨ ਕਰੇ ਕਿ ਮੈਂ ਇਹਨਾਂ ਨੂੰ ਹੀ ਪੁੱਛ ਲਾਂ ਕਿ ਇਸ ਤਰ੍ਹਾਂ ਅਸੀਂ ਬਹੁਤ ਔਖੇ ਆ, ਵੀ ਪ੍ਰੋਬਲਮ ਦੇ ਵਿੱਚ ਆ, ਦਿਨ ਵੀ 2 ਬਾਕੀ ਨੇ। ਖਾਲਸਾ ਜੀ, ਮਹਾਰਾਜ ਸੱਚੇ ਪਾਤਸ਼ਾਹ ਨੇ ਜਦੋਂ ਕਿਰਪਾ ਕਰਨੀ ਹੁੰਦੀ ਹੈ ਨਾ, ਕੋਈ ਨਾ ਕੋਈ ਹੀਲਾ ਵਸੀਲਾ ਹੀ ਬਣਾਉਣਾ ਹੁੰਦਾ ਹੈ। ਕਿਸੇ ਨਾ ਕਿਸੇ ਬੰਦੇ ਦੇ ਜ਼ਰੀਏ ਹੀ ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਤੇ ਕਿਰਪਾ ਕਰਦੇ ਨੇ, ਆਪਣੀਆਂ ਮਨੋਕਾਮਨਾ ਪੂਰੀਆਂ ਕਰਦੇ ਨੇ, ਆਪਣੇ ਕਾਰਜ ਸਫਲ ਕਰਦੇ ਨੇ। ਖਾਲਸਾ ਜੀ, ਉਹ ਪਰਿਵਾਰ ਨੇ ਜਦੋਂ ਅਰਦਾਸ ਬੇਨਤੀ ਕਰਵਾ ਕੇ ਗੁਰਦੁਆਰਾ ਸਾਹਿਬ ਦਰਬਾਰ ਸਾਹਿਬ ਤੋਂ ਬਾਹਰ ਆਏ ਤੇ ਭੈਣ ਦੱਸਦੇ ਵੀ ਪਿੱਛੇ ਪਿੱਛੇ ਮੈਂ ਆ ਗਈ। ਕਹਿੰਦੇ ਉਹਨਾਂ ਦਾ ਇੱਕ ਬੇਟਾ ਸੀ। ਇਸੇ ਤਰ੍ਹਾਂ ਖਾਲਸਾ ਜੀ, ਉਹ ਭੈਣ ਕਹਿੰਦੇ ਕਿ ਉਹ ਬੇਟੇ ਨੂੰ ਮੈਂ ਪੁੱਛਿਆ ਕਿ ਅਸੀਂ ਇਸ ਤਰ੍ਹਾਂ ਬਹੁਤ ਗਰੀਬ ਤਾਂ ਨਹੀਂ ਹੈਗੇ, ਜ਼ਮੀਨ ਜਾਇਦਾਦ ਵੀ ਹੈਗੀ ਹੈ ਸਾਡੇ ਕੋਲ ਗੁਜ਼ਾਰੇ ਜੋਗੀ, ਪਰ ਸਾਨੂੰ ਇਹ ਪ੍ਰੋਬਲਮ ਹੈ ਜਿਸ ਕਰਕੇ ਜੋ ਮੇਰਾ ਸਹੁਰਾ ਪਰਿਵਾਰ ਹੈ ਵੀ ਉਹ ਸਾਡਾ ਸਾਥ ਨਹੀਂ ਦਿੰਦਾ। ਉਹ ਸਿਰਫ ਸਾਥ ਇਸੇ ਕਰਕੇ ਨਹੀਂ ਦਿੰਦਾ ਕਿਉਂਕਿ ਮੇਰੇ 3 ਬੇਟੀਆਂ ਹੋਈਆਂ, ਵੀ ਮੇਰਾ ਪੇਕਾ ਪਰਿਵਾਰ ਹੈ ਮੈਨੂੰ ਇੰਨਾ ਕੁਛ ਦਿੰਦਾ ਨਹੀਂ, ਜਿਸ ਦੀ ਵਜ੍ਹਾ ਦੇ ਕਰਕੇ ਵੀ ਉਹ ਮੈਨੂੰ ਸੁਣਾਉਂਦੇ ਵੀ ਰਹਿੰਦੇ ਨੇ ਕਿ ਤੇਰਾ ਪਰਿਵਾਰ ਵਰਤਦਾ ਨਹੀਂ ਤੇ ਬਹੁਤ ਤਾਨੇ ਮਿਹਣੇ ਮਾਰਦੇ ਨੇ ਬੇਟੀਆਂ ਨੂੰ ਲੈ ਕੇ ਤੇ ਜਾਣ ਬੁੱਝ ਕੇ ਮੇਰੇ ਨਾਲ ਇਸ ਤਰ੍ਹਾਂ ਦਾ ਵਤੀਰਾ ਕਰਦੇ ਨੇ। ਤਾਂ ਖਾਲਸਾ ਜੀ, ਭੈਣ ਦੱਸਦੇ ਆ ਕਿ ਉਹਨਾਂ ਦਾ ਜੋ ਬੇਟਾ ਸੀ ਉਹਨੂੰ ਮੈਂ ਸਾਰੀ ਵਾਰਤਾ ਦੱਸੀ ਵੀ ਮੇਰੇ ਹਸਬੈਂਡ ਨੂੰ ਆਹ ਪ੍ਰੋਬਲਮ ਆ ਤੇ ਡਾਕਟਰ ਨੇ ਸਾਨੂੰ ਉਸ ਸਮੇਂ ਕਿਹਾ ਸੀ ਕਿ ਤੁਸੀਂ ਇਲਾਜ ਕਰਵਾ ਲਓ ਵੀ ਤੁਹਾਡੇ ਜੋ ਵੀ ਇਹ ਰੋਗ ਹੈ ਜੜ੍ਹ ਤੋਂ ਪੱਟਿਆ ਜਾਊਗਾ। ਕਹਿੰਦੇ ਪਰ ਸਾਨੂੰ ਕੋਈ ਹੀਲਾ ਵਸੀਲਾ ਨਹੀਂ ਬਣਿਆ ਪੈਸਿਆਂ ਦਾ, ਜਿਸ ਕਰਕੇ ਵੀ ਸਾਡੇ ਤੋਂ ਇੰਨਾ ਸਮਾਂ ਹੋ ਗਿਆ, 3-4 ਸਾਲ ਹੋ ਗਏ ਨੇ, ਪਰ ਹੁਣ ਡਾਕਟਰਾਂ ਨੇ ਕਿਹਾ ਕਿ 2 ਦਿਨ ਦੇ ਵਿੱਚ ਹੀ ਕਰਵਾ ਲਓ, ਨਹੀਂ ਤਾਂ ਕੁਝ ਵੀ ਹੋ ਸਕਦਾ ਹੈ। ਖਾਲਸਾ ਜੀ, ਭੈਣ ਕਹਿੰਦੇ ਕਿ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਤੁਹਾਡੇ ਕੋਲੋਂ ਤਾਂ ਇਹ ਸਭ ਸੁਣਾ ਰਹੀ ਹਾਂ, ਤੁਹਾਨੂੰ ਤਾਂ ਦੱਸ ਰਹੀ ਹਾਂ ਕਿਉਂਕਿ ਤੁਸੀਂ ਲੋੜਵੰਦ ਦੀ ਹੈਲਪ ਕਰਦੇ ਹੋ। ਤੁਸੀਂ ਅਰਦਾਸ ਕਰਵਾਈ, ਮੈਂ ਅਰਦਾਸ ਦੇ ਵਿੱਚ ਸੁਣਿਆ, ਤਾਂ ਮੈਂ ਤੁਹਾਡੇ ਅੱਗੇ ਆ ਕੇ ਬੇਨਤੀ ਕੀਤੀ। ਤਾਂ ਖਾਲਸਾ ਜੀ, ਉਹ ਜੋ ਬੇਟਾ ਸੀ ਪਰਿਵਾਰ ਦਾ, ਉਸ ਨੇ ਉੱਥੇ ਸ਼੍ਰੀ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਕਰਵਾ ਕੇ ਤੇ ਉਹਨੇ ਨੇ ਮੈਨੂੰ ਕਿਹਾ ਕਿ ਤੁਸੀਂ ਆਪਣੇ ਘਰ ਲੈ ਕੇ ਚੱਲੋ। ਉਹ ਆਪਣੀ ਹੀ ਗੱਡੀ ਦੇ ਵਿੱਚ ਭੈਣ ਦੱਸਦੇ ਆ ਵੀ ਸਾਡੇ ਘਰ ਆ ਗਏ। ਘਰ ਆ ਕੇ ਕਹਿੰਦੇ ਮੇਰੇ ਬੱਚਿਆਂ ਨੂੰ ਵੀ ਲੈ ਕੇ, ਘਰ ਵਾਲੇ ਨੂੰ ਲੈ ਕੇ ਜਿੱਥੇ ਸਾਡਾ ਟਰੀਟਮੈਂਟ ਚੱਲਦਾ ਸੀ, ਜਿੱਥੇ ਆਪਰੇਸ਼ਨ ਹੋਣਾ ਸੀ, ਉਹ ਬੇਟਾ ਕਹਿੰਦੇ ਖੁਦ ਗੱਡੀ ਤੇ ਉੱਥੇ ਲੈ ਕੇ ਗਿਆ ਤੇ ਉਹ ਡਾਕਟਰ ਦੇ ਨਾਲ ਸਾਰੀ ਗੱਲਬਾਤ ਕਰਕੇ ਕਹਿੰਦੇ ਆਪਰੇਸ਼ਨ ਦੀ ਜੋ ਵੀ ਪ੍ਰੋਸੈਸ ਸੀ ਉਹ ਸਾਰਾ ਉਸ ਬੇਟੇ ਨੇ ਖਾਲਸਾ ਜੀ ਕੀਤਾ। ਤਾਂ ਭੈਣ ਦੱਸਦੇ ਆ ਕਿ ਸਾਡੀ ਪਹਿਲਾਂ ਜਦੋਂ ਪ੍ਰੋਬਲਮ ਘੱਟ ਸੀ ਤਾਂ ਡਾਕਟਰ ਨੇ ਸਾਨੂੰ 6 ਤੋਂ 7 ਲੱਖ ਦੱਸਿਆ ਸੀ। ਜਿਵੇਂ ਹੀ ਸਾਡੀ ਪ੍ਰੋਬਲਮ ਵੱਧ ਗਈ, ਕਹਿੰਦੇ ਕਿ ਸਾਡਾ ਕਮ ਸੇ ਕਮ ਵੀ 10 ਲੱਖ ਰੁਪਏ ਲੱਗ ਗਿਆ, ਜੋ ਕਿ ਉਸ ਪਰਿਵਾਰ ਨੇ ਤੇ ਉਸ ਵੀ ਜਿਹੜਾ ਲੋੜਵੰਦ ਪਰਿਵਾਰਾਂ ਦੀ ਹੈਲਪ ਕਰਦਾ ਸੀ ਤੇ ਉਹ ਜੋ ਬੇਟਾ ਸੀ ਉਹਦੇ ਦੋਸਤਾਂ ਨੇ ਜੋ ਅੱਗੇ ਅੱਗੇ ਬਿਜ਼ਨਸ ਉਹਨਾਂ ਨੇ ਆਪਣੇ ਕੀਤੇ ਹੋਏ ਸੀ ਖਾਲਸਾ ਜੀ, ਭੈਣ ਕਹਿੰਦੇ ਕਿ ਉਹਨਾਂ ਦੀ ਹੈਲਪ ਦੇ ਨਾਲ ਉਸ ਵੀਰ ਨੇ, ਉਸ ਬੇਟੇ ਨੇ ਕਹਿੰਦੇ ਸਾਡੀ ਹੈਲਪ ਕੀਤੀ। ਕਹਿੰਦੇ ਅਸੀਂ ਜੇ 2 ਦਿਨ ਉਹ ਭੈਣ ਦੱਸਦੇ ਲੇਟ ਹੋ ਜਾਂਦੇ ਤੇ ਸਾਡੇ ਨਾਲ ਕੁਛ ਵੀ ਹੋ ਸਕਦਾ ਸੀ। ਭੈਣ ਕਹਿੰਦੇ ਕਿ ਮੇਰੇ ਛੋਟੇ ਛੋਟੇ ਬੱਚੇ ਸੀ, ਮੈਂ ਹਰ ਰੋਜ਼ ਇਹੀ ਸੋਚਣਾ ਕਿ ਜੇ ਮੇਰੇ ਘਰ ਵਾਲੇ ਨੂੰ ਕੁਛ ਹੋ ਗਿਆ ਤਾਂ ਮੇਰੇ ਛੋਟੇ ਬੱਚੇ ਰੁਲ ਜਾਣਗੇ। ਇਸੇ ਤਰ੍ਹਾਂ ਖਾਲਸਾ ਜੀ ਭੈਣ ਕਹਿੰਦੇ ਕਿ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਤਾਂ ਕਰਨੀ, ਪਰ ਕਹਿੰਦੇ ਮੈਨੂੰ ਚੁਪਹਿਰਾ ਸਾਹਿਬ ਬਾਰੇ ਨਹੀਂ ਸੀ ਪਤਾ। ਫਿਰ ਉਹ ਜੋ ਪਰਿਵਾਰ ਨੇ ਮਦਦ ਕੀਤੀ ਸਾਡੀ, ਉਹ ਪਰਿਵਾਰ ਨੇ ਹੀ ਸਾਨੂੰ ਦੱਸਿਆ। ਜਦੋਂ ਮੈਂ ਕਹਿੰਦੇ ਉਹਨਾਂ ਦਾ ਧੰਨਵਾਦ ਕੀਤਾ, ਸ਼ੁਕਰਾਨਾ ਕੀਤਾ, ਤਾਂ ਉਹਨਾਂ ਕਿਹਾ ਕਿ ਸਾਡਾ ਕਰਨਾ ਨਹੀਂ ਬਣਦਾ, ਅਗਰ ਤੁਸੀਂ ਕਰਨਾ ਹੀ ਆ ਤਾਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਸ਼ੁਕਰਾਨਾ ਕਰਿਓ। ਵੀ ਸਾਡੀ ਇੱਕ ਬੇਨਤੀ ਏ ਵੀ ਜਦੋਂ ਵੀ ਤੁਹਾਡਾ ਹਸਬੈਂਡ ਠੀਕ ਹੋ ਗਿਆ, ਤੁਸੀਂ ਪਰਿਵਾਰ ਸਮੇਤ ਸ਼ਹੀਦਾਂ ਸਾਹਿਬ ਜਾ ਕੇ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਨਮਸਕਾਰ ਕਰਕੇ ਆਇਓ, ਸ਼ੁਕਰਾਨਾ ਕਰਕੇ ਆਇਓ, ਕਿਉਂਕਿ ਉਹਨਾਂ ਦੀ ਬਦੌਲਤ ਤੇ ਉਹਨਾਂ ਦੀ ਕਿਰਪਾ ਦੇ ਨਾਲ ਹੀ ਅਸੀਂ ਜੋ ਵੀ ਤੁਹਾਡਾ ਕਾਰਜ ਸਫਲ ਹੋਇਆ ਇਹ ਸਭ ਉਹਨਾਂ ਦੀ ਕਿਰਪਾ ਦੇ ਨਾਲ ਹੀ ਹੋਇਆ। ਤਾਂ ਖਾਲਸਾ ਜੀ ਭੈਣ ਦੱਸਦੇ ਆ ਵੀ ਉਸ ਪਰਿਵਾਰ ਨੇ ਜਦੋਂ ਦੱਸਿਆ, ਕਹਿੰਦੇ ਮੇਰੇ ਜਦੋਂ ਘਰ ਵਾਲੇ ਦਾ ਕਹਿੰਦੇ ਆਪਰੇਸ਼ਨ ਵੀ ਹੋ ਗਿਆ, ਘਰ ਆ ਜਾਂਦਾ ਛੁੱਟੀ ਤੋਂ ਬਾਅਦ ਦੇ ਵਿੱਚ, ਕਹਿੰਦੇ ਜਦੋਂ ਮੈਂ ਫਿਰ ਉਸ ਸਮੇਂ ਕਹਿੰਦੇ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕੀਤਾ, ਘਰ ਦੇ ਵਿੱਚ ਹੀ ਜੋਤ ਵੀ ਜਗਾਉਣੀ, ਕਹਿੰਦੇ ਮੈਂ ਇਹੀ ਅਰਦਾਸ ਬੇਨਤੀ ਕਰਨੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਕਿ ਜੋ ਮੇਰਾ ਘਰ ਵਾਲਾ ਉਹ ਵੀ ਬਿਲਕੁਲ ਤੰਦਰੁਸਤ ਹੋ ਜਾਵੇ ਤੇ ਜੋ ਸੱਸ ਸਹੁਰਾ ਏ ਉਹ ਵੀ ਸਾਡੇ ਨਾਲ ਬਹੁਤ ਵਧੀਆ ਰਹਿਣ। ਤੇ ਇਸੇ ਤਰ੍ਹਾਂ ਖਾਲਸਾ ਜੀ ਉਹ ਭੈਣ ਦੱਸਦੇ ਆ ਕਿ ਵਾਹਿਗੁਰੂ ਦੀ ਕਿਰਪਾ ਹੁੰਦੀ ਏ, ਮੇਰਾ ਜੋ ਘਰ ਵਾਲਾ ਹੁੰਦਾ ਏ ਉਹ ਵੀ ਘਰ ਆ ਜਾਂਦਾ, ਤੰਦਰੁਸਤ ਹੋ ਜਾਂਦਾ ਹੈ, ਸਾਲ ਦੇ ਵਿੱਚ ਬਿਲਕੁਲ ਸਰੀਰ ਤੋਂ ਸਿਹਤ ਤੋਂ ਵਧੀਆ ਹੋ ਜਾਂਦਾ ਹੈ। ਮੈਡੀਸਨ ਤਾਂ ਭੈਣ ਦੱਸਦੇ ਅੱਜ ਵੀ ਚੱਲਦੀ ਏ, ਪਰ ਮੇਰਾ ਹਸਬੈਂਡ ਬਿਲਕੁਲ ਠੀਕ ਏ। ਖਾਲਸਾ ਜੀ ਭੈਣ ਦੱਸਦੇ ਆ ਕਿੱਥੇ ਸੱਸ ਸਹੁਰਾ ਬਿਲਕੁਲ ਵੀ ਕਹਿੰਦੇ ਸਾਨੂੰ ਮੂੰਹ ਲਾ ਕੇ ਰਾਜੀ ਨਹੀਂ ਸੀ, ਕਿੱਥੇ ਕਹਿੰਦੇ ਅੱਜ ਸਾਡੇ ਬਿਨਾਂ ਰਹਿੰਦੇ ਵੀ ਨਹੀਂ। ਇਸੇ ਤਰ੍ਹਾਂ ਖਾਲਸਾ ਜੀ ਉਹ ਭੈਣ ਦੱਸਦੇ ਆ ਕਿ ਸਾਡਾ ਕਈ ਸਾਲ ਇਸੇ ਤਰ੍ਹਾਂ ਅਸੀਂ ਲਮਕਦੇ ਫਿਰੇ, ਸਾਡਾ ਕਿਸੇ ਨੇ ਸਾਥ ਨਾ ਦਿੱਤਾ, ਪਰ ਕਹਿੰਦੇ ਭਰੋਸਾ ਵੀ ਵਾਹਿਗੁਰੂ ਤੇ ਪੂਰਾ ਰੱਖਿਆ। ਤੇ ਖਾਲਸਾ ਜੀ ਪਰਮਾਤਮਾ ਦੇ ਘਰ ਤੋਂ ਹੀ, ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਦਰ ਤੋਂ ਹੀ ਭੈਣ ਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਸੇ ਹੀਲੇ ਵਸੀਲੇ ਕੋਈ ਜਰੀਆ ਬਣਾ ਕੇ ਕਿਰਪਾ ਕੀਤੀ ਤੇ ਉਹਨਾਂ ਦਾ ਜੋ ਘਰ ਵਾਲਾ ਹੈ ਉਹਦਾ ਬਹੁਤ ਵਧੀਆ ਆਪਰੇਸ਼ਨ ਹੋਇਆ ਤੇ ਉਹ ਬਿਲਕੁਲ ਤੰਦਰੁਸਤ ਏ। ਤੇ ਅੱਜ ਸਾਰਾ ਪਰਿਵਾਰ ਭੈਣ ਕਹਿੰਦੇ ਸਾਡਾ ਇਕੱਠਾ ਹੈ, ਸੱਸ ਸਹੁਰਾ ਵੀ ਸਾਨੂੰ ਬਹੁਤ ਵਧੀਆ ਬੁਲਾਉਂਦੇ ਨੇ, ਬਹੁਤ ਵਧੀਆ ਰਹਿੰਦੇ ਨੇ। ਇਸੇ ਤਰ੍ਹਾਂ ਖਾਲਸਾ ਜੀ ਭੈਣ ਕਹਿੰਦੇ ਕਿ ਉਸ ਬੇਟੇ ਨੇ ਕਿਹਾ ਸੀ ਜਦੋਂ ਤੁਹਾਡੇ ਘਰ ਦੇ ਵਿੱਚ ਸਭ ਕੁਝ ਠੀਕ ਹੋ ਗਿਆ, ਤੁਸੀਂ ਪਰਿਵਾਰ ਸਮੇਤ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਸ਼ੁਕਰਾਨਾ ਕਰਕੇ ਜ਼ਰੂਰ ਆਇਓ। ਤਾਂ ਖਾਲਸਾ ਜੀ ਭੈਣ ਦੱਸ ਰਿਹਾ ਕਿ ਜਦੋਂ ਸਾਡੇ ਘਰ ਦੇ ਵਿੱਚ ਮੇਰਾ ਹਸਬੈਂਡ ਵੀ ਬਿਲਕੁਲ ਠੀਕ ਹੋ ਜਾਂਦਾ ਹੈ, ਸੱਸ ਸਹੁਰਾ ਵੀ ਬਿਲਕੁਲ ਨਾਰਮਲ ਹੋ ਜਾਂਦੇ ਨੇ, ਤਾਂ ਅਸੀਂ ਪਰਿਵਾਰ ਸਮੇਤ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਸ਼ੁਕਰਾਨੇ ਕਰਕੇ ਆਉਣੇ ਆ, ਅਰਦਾਸ ਬੇਨਤੀ ਕਰਕੇ ਆਉਣੇ ਆ, ਇੱਕ ਦਿਨ ਰਹਿ ਕੇ ਉੱਥੇ ਸੇਵਾ ਕਰਕੇ ਵੀ ਆਉਣੇ ਆ। ਇਸੇ ਤਰ੍ਹਾਂ ਖਾਲਸਾ ਜੀ ਭੈਣ ਕਹਿੰਦੇ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਸਵੰਧ ਦੇ ਨਾਲ, ਸ਼ਹੀਦਾਂ ਸਿੰਘਾਂ ਦੇ ਦਸਵੰਧ ਦੇ ਨਾਲ, ਗੁਰੂ ਸਾਹਿਬਾਨਾਂ ਦੇ ਦਸਵੰਧ ਦੇ ਨਾਲ ਸਾਡਾ ਜੋ ਇੰਨਾ ਵੱਡਾ ਰੋਗ ਕੱਟਿਆ ਗਿਆ, ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਹੀ ਹੋਇਆ। ਖਾਲਸਾ ਜੀ ਭੈਣ ਕਹਿੰਦੇ ਕਿ ਹੁਣ ਵੀ ਅਸੀਂ ਘਰ ਦੇ ਵਿੱਚ ਚੁਪਹਿਰਾ ਸਾਹਿਬ ਕੱਟਦੇ ਹਾਂ, ਜੋਤ ਵੀ ਜਗਾਉਣੇ ਆ, ਕਦੋਂ ਵੀ ਜਦੋਂ ਵੀ ਕਹਿੰਦੇ ਸਾਨੂੰ ਕੋਈ ਦੁੱਖ ਤਕਲੀਫ ਆਉਂਦੀ ਹੈ ਜਾਂ ਕੋਈ ਤੰਗੀ ਪਰੇਸ਼ਾਨੀ ਆਉਂਦੀ ਹੈ, ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਜ਼ਰੂਰ ਕਰਦੇ ਨੇ। ਖਾਲਸਾ ਜੀ, ਇਹ ਸੀ ਉਸ ਭੈਣ ਦੀ ਹੱਡਬੀਤੀ ਜਿਹੜੀ ਅੱਜ ਦੀ ਵੀਡੀਓ ਦੇ ਰਾਹੀਂ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਏ। ਸੋ ਇਸ ਤਰ੍ਹਾਂ ਦੀਆਂ ਹੋਰ ਹੱਡਬੀਤੀਆਂ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਰਬੱਤ ਦਾ ਭਲਾ ਕਰਨਾ ਵਾਹਿਗੁਰੂ ਸੱਚੇ ਪਾਤਸ਼ਾਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਸਭਨਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਸੋ ਖਾਲਸਾ ਜੀ, ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ ਜੀ, ਗੁਰੂ ਵਾਲੇ ਬਣੋ। ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਜ਼ਰੂਰ ਹੋਵੇਗੀ। ਆਪਣੇ ਬੱਚਿਆਂ ਨੂੰ ਵੀ ਗੁਰਬਾਣੀ ਦੇ ਨਾਲ ਜੋੜੋ ਜੀ ਤੇ ਆਪ ਵੀ ਵੱਧ ਤੋਂ ਵੱਧ ਗੁਰਬਾਣੀ ਨਾਲ ਜੁੜੋ ਜੀ ਤੇ ਆਪਣੇ ਆਂਢ ਗੁਆਂਢ ਦੇ ਵਿੱਚ ਭੈਣ ਭਰਾ, ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਨੂੰ ਵੀ ਵੱਧ ਤੋਂ ਵੱਧ ਜਿੰਨਾ ਹੋ ਸਕੇ ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜੋ ਜੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।